ਆ ਦੇਖ ਲਓ ਬਾਈ, ਸਫਾਈ ਸਫੂਈ ਫੁੱਲ ਹੈ ਔਰ ਪਾਂਡੂ ਵਾਲੀ ਤਕੜੀ ਧਰਤੀ ਹੈ ਇਹ, ਮਿੱਟੀ ਪੱਟੀ ਹੋਈ ਹੈ ਵਿੱਚੋਂ, ਕਰਚੇ ਬਥੇਰੇ ਨੇ, ਥੱਲੇ ਆਈ ਪਏ ਨੇ ਬਾਈ, ਅੱਗ ਉੱਗ ਤਾਂ ਕਿਹੜੀ ਲੱਗੀ ਹੈ। farm head ਦਾ super seeder ਬਹੁਤ ਵਧੀਆ ਹੈ, ਆਪਾਂ ਨੇ ਲਿਆ ਸੀਗਾ ਤੇ 6049 ਜਮਾ ਸਿਰਾ ਕਰਾ ਰਿਹਾ। ਇਹਦਾ ਵਹਿਮ ਦੀ ਕਦੇ ਚੱਲਣਾ ਨਹੀਂ ਤੇ ਬਾਈ ਜਮਾ ਹੀ ਸਿਰਾ ਕਰਾ ਰਿਹਾ, ਜਮਾ ਹੀ। ਲੈ ਵੀ ਆਪਾਂ ਆ ਗਏ ਆ, ਦੇਖੋ ਉਰੇ ਸੈਲਰ ਲਵੇ ਪਹਿਲਾਂ ਜਿੱਥੇ ਜੀਰੀ ਵੱਢ ਕੇ ਗਏ ਆ ਮੁੱਛਲ, ਤੇ ਅੱਜ ਬੀਜਾਂਗੇ ਪਰਾਂ ਬੀਜ ਹੈ ਇਹਦੀ ਸਾਰੀ। super seeder ਵਧੀਆ ਚੱਲਦਾ ਬਾਈ ਆਪਣਾ ਤੇ ਬਾਬੇ ਦੀ ਕਿਰਪਾ ਨਾਲ। ਆ ਦੇਖੋ ਕਿੰਨਾ ਚੌਲ ਆ ਰਿਹਾ ਬਾਈ ਜੀਰੀ ਇਹ ਸੈਲਰਾਂ 'ਚ, ਤੇ ਕਹਿੰਦੇ ਵਿਕਦੀ ਨਹੀਂ। ਇਹ ਅੱਗ ਲਾਈ ਆ ਫੂਸ, ਕਿਉਂਕਿ SMS ਵਗੈਰਾ ਵਾਲਾ ਜੁਗਾੜ ਹੈ ਨਹੀਂ ਇੱਧਰ। ਤੇ ਹੁਣ ਬੀਜਾਂ ਪੂਰਾ ਉਹ ਡਾਕਰ ਬਾਣ ਆ ਬਾਈ। ਤੇ ਬਾਕੀ ਸਫਾਈ ਵਧੀਆ ਦਿੰਦਾ, ਬਲੇਡ ਆਪਾਂ ਨਵੇਂ ਪਾ ਤੇ ਸੀਗੇ, ਵਧੀਆ ਚੱਲਦਾ। ਤੇ ਆਹ ਤਾਂ ਹੱਥੇ ਕਰਾਉਂਦਾ 6049 ਦਾ, ਇਹਦਾ ਵਹਿਮ ਦੀ ਲੋਕਾਂ ਨੂੰ ਕਹਿੰਦੇ ਵੀ ਇਹ ਖਿੱਚਣਾ ਨਹੀਂ ਕਹਿੰਦੇ ਇਹਨੇ। ਸਹੀ ਚੱਲਦਾ ਬਾਈ ਇਸ ਟਾਈਮ ਫੁੱਲ। ਹੁਣ ਲਾਣ ਲੱਗਿਆ ਪਈਆ, ਬੀਜ ਫੁੱਲ ਕਰਕੇ ਲਿਆਏ ਆ ਤੇ ਉਹ ਇਹ ਵੀ ਇਹਦੇ ਤੇ ਹੀ ਰੱਖ ਕੇ ਲਿਆਏ ਆ। ਠੀਕ ਹੈ ਬਾਈ, ਹੁਣ ਲੱਗਿਆ ਬੀਜਣ। ਬਾਕੀ ਅੱਜ ਸਾਰਾ ਦਿਨ ਸਵੇਰ ਦੀ ਧੁੰਦ ਪੈ ਰਹੀ ਹੈ ਤੇ ਉੱਤਰੀ ਨਹੀਂ ਹੈਗੀ, ਤਾਂ ਕਰਕੇ ਅੱਗ ਵੀ ਮਸਾਂ ਲੱਗੀ ਹੈ ਹੁਣ ਆ ਕੇ, ਉਧਰ ਸਾਰੀ ਵਿਝ ਗਈ। ਤੇ ਧੁੰਦ ਪਤਾ ਨਹੀਂ ਕਿਉਂ ਅੱਜ ਸਵੇਰ ਦੀ ਧੁੰਦ ਕਾਰਨ ਨਾ, ਆਹ ਦੇਖੋ ਇਹਦੇ ਪੋਰ ਜੇ ਵੀ ਗਿੱਲੇ ਜੇ ਹੋ ਕੇ ਸਲਿਆਬ ਜੀ, ਇਹਦੇ ਵਿੱਚ ਸਵਾ ਆਹ ਰੇਹ ਜੀ ਜੰਮ ਗਈ। ਇਹ ਇਹਨਾਂ ਨੂੰ ਧੋਵਾਂਗੇ ਪਾਣੀ ਨਾਲ, ਅੱਜ ਦਾ ਦਿਨ ਲਾਉਂਦੇ ਆ, ਫੇਰ ਦੇਖਦੇ ਆ। ਯਾਨੀ ਇਹਦਾ ਵੀ ਹੱਲ ਹੋਣਾ ਚਾਹੀਦਾ ਕੋਈ। ਰੇਹ ਬੀਜ ਫੁੱਲ ਆ ਇਸ ਟਾਈਮ ਤੇ ਪਹੀਆ ਲਾਣ ਲੱਗੇ ਆ ਆਪਾਂ। ਲੌਕ ਇੱਕ ਹੱਥ ਨਾਲ ਲੱਗਣਾ ਨਹੀਂ, ਵੱਟ ਵਾਲਾ ਪੋਰ ਵੀ ਖੋਲੇ ਦਿੰਨੇ ਆ, ਫੇਰ ਕਰ ਲਾਂਗੇ ਬੰਦ। ਹੁਣ ਖੁੱਲਣਾ ਵੀ ਨਹੀਂ, ਫੁੱਲ ਭਰਿਆ ਹੋਇਆ ਬੀਜ। ਇਹਦਾ ਵੀ ਪੰਗਾ ਹੀ, ਇਹ ਵੀ ਬਾਹਰੋਂ ਹੀ ਜੁਗਾੜ ਆਉਣਾ ਚਾਹੀਦਾ ਗਾ। ਆ ਇਹਦਾ ਅੱਡ ਖਾਨਾ ਬਣਾ ਦਾਂਗੇ, ਜਿਵੇਂ ਨਵਿਆਂ ਦੇ ਹੁਣ ਆਉਂਦਾ ਨਾ, ਉਹ 'ਚ ਬੀਜ ਪਾਤਾ ਥੋੜਾ ਜਿਹਾ ਬਸ, ਜਿੰਨਾ ਕੁ ਆਪੇ ਮੁੱਕ ਜਾਇਆ ਕਰੂਗਾ ਫਿਰ। ਹੁਣ ਇੱਥੇ ਹੱਥ ਪਾ ਕੇ ਖੋਲਣਾ ਕਿਹੜਾ ਸੌਖਾ ਇਹ। ਲੈ ਵੀ ਹੁਣ ਲੱਗਿਆ ਬੀਜਣਾ, ਪਰ ਅੱਜ 3-4 ਕਿੱਲੇ ਹੀ ਬੀਜੇ ਨੇ, ਲੇਟ ਲੱਗੇ ਥੋੜਾ ਜਿਹਾ ਅੱਜ ਸਵੇਰੇ ਧੁੰਦ ਕਰਕੇ। ਤੇ ਪਾ ਲਿਆ ਲੋ ਬਾਈ, ਠੀਕ ਹੈ, ਲੋ ਹਾਈ ਮੀਡੀਅਮ ਹੈ ਇਹ। ਤੇ ਇੱਧਰ ਆਪਾਂ ਦੂਜਾ ਗਿਆ, ਪਹਿਲਾ ਉਰੇ ਆ, ਦੂਜਾ ਪਾ ਲਿਆ, ਠੀਕ ਹੈ। ਤੇ ਆਹ ਕਰਾਂਗੇ ਆਪਾਂ 15-1600 ਫੁੱਟ ਇਹਨੇ ਇੱਥੇ ਹੀ ਰਹਿਣਾ। ਦੇਖੋ, ਲਿਫਟ ਕਰਤੀ ਥੱਲੇ। ਲੈ ਵੀ ਆਹ ਦੇਖਿਓ, 1520 26 ਚੱਕਰ ਤੋੜਦਾ ਬਸ। ਆ ਵੀ ਉਰੇ ਪਰਾਲੀ ਹੀ ਜ਼ਿਆਦੇ ਆ ਕਰਕੇ। ਇਹ ਡਾਕਰ ਵਾਹਣ ਹੈ ਪਿਓਰ ਬਾਈ। ਤੇ ਸਫਾਈ ਦੇਖੋ, ਵਧੀਆ ਰਗੜਦਾ ਪੂਰਾ ਦਾਣਿਆਂ ਨੂੰ ਤਾਂ, ਪਰਾਲੀ ਨੂੰ ਤਾਂ। ਥੋੜੀ ਜਿਹੀ ਰੇਸ ਹੋਰ ਕਰ ਲਾਂਗੇ ਬਸ, ਕੋਈ ਚੱਕਰ ਨਹੀਂ ਹੈਗਾ।